ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਵਾਰ ਫਿਰ mexico ਸਿਟੀ ਤੋਂ ਬੜਾ ਵਧੀਆ ਹੋਰ ਤਰ੍ਹਾਂ ਦਾ ਐਪੀਸੋਡ ਲੈ ਕੇ। ਮੈਂ ਆ mexico ਸਿਟੀ ਦੇ ਗੁਰਦੁਆਰੇ 'ਚ, ਗੁਰਦੁਆਰਾ ਸਾਹਿਬ। ਉਹ ਨਜ਼ਾਰਾ ਆ ਗਿਆ ਯਾਰ ਉੱਥੇ ਜਾ ਕੇ। ਥੋੜ੍ਹੇ ਜਿਹੇ ਸਿੱਖ ਉਸ ਸ਼ਹਿਰ 'ਚ ਮੈਂ ਦੇਖੇ। ਮੈਂ ਹਾਂ, ਜਦ ਮੈਂ ਤੁਰਿਆ ਫਿਰਦਾ ਸੀ, ਮੈਂ ਮਿਲਿਆ ਇੱਕ ਦੋ ਨੂੰ, ਇੱਕ ਦੁਕਾਨ 'ਤੇ ਮਿਲਿਆ, ਇੱਕ ਦੋ ਨੂੰ ਬਾਹਰ ਮਿਲਿਆ, ਦੋ ਤਿੰਨ ਬੰਦੇ ਮੈਨੂੰ ਮਿਲੇ ਅਤੇ ਕਹਿੰਦੇ ਜੀ ਗੁਰਦੁਆਰਾ ਸਾਹਿਬ ਜ਼ਰੂਰ ਆਇਓ। ਮੈਂ ਕਿਹਾ ਜੀ ਆਊਂਗਾ, ਕਿਉਂ ਤੇ ਕਾਹਤੇ ਨਹੀਂ ਆਊਂਗਾ। ਮੈਂ ਗੁਰਦੁਆਰਾ ਸਾਹਿਬ ਗਿਆ। ਹਾਂ, ਉਹਦੀ ਮੈਂ ਇੱਕ ਹੋਰ ਤੁਹਾਨੂੰ ਸਟੋਰੀ ਦੱਸਦਾ, ਉਹਨੂੰ ਲੱਭਣਾ ਥੋੜ੍ਹਾ ਜਿਹਾ ਗੂਗਲ ਦੇ ਹਿਸਾਬ ਨਾਲ ਨਾ ਲੱਭਿਓ, ਉਹਦਾ ਜਿਹੜਾ ਐਡਰੈਸ ਆ ਉਸ ਹਿਸਾਬ ਨਾਲ ਜਾਇਓ, ਮੈਂ ਤੁਹਾਨੂੰ ਉਹਦੇ ਬਾਰੇ ਵੀ ਕਲੀਅਰ ਕਰ ਦੂੰਗਾ। ਸਭ ਤੋਂ ਵੱਡੀ ਮੈਨੂੰ ਇਹ ਗੱਲ ਵਧੀਆ ਲੱਗੀ, ਉੱਥੇ ਦੇ ਜੰਮੇ ਬੱਚੇ, ਉੱਥੇ ਦੇ ਪੈਦਾ ਹੋਏ ਬੱਚੇ, ਸਪੈਨਿਸ਼ ਕਲਚਰ ਦੇ ਵਿੱਚ ਪੈਦਾ ਹੋਏ ਬੱਚੇ, ਉਹਨਾਂ ਨੇ ਕੀਰਤਨ ਕੀਤਾ, ਬਹਿ ਜਾ ਬਹਿ ਜਾ ਕਰਾ ਤੀ। ਪਹਿਲਾਂ ਤਾਂ ਉਹ ਇੰਜੋਏ ਕਰੋ। ਉਸ ਤੋਂ ਵੀ ਵੱਧ ਇਹ ਵੀ ਜਿਹੜਾ ਉਹਨਾਂ ਨੇ ਹੁਕਮਨਾਮਾ ਸਾਹਿਬ ਪੜ੍ਹਿਆ, ਹਾਂ ਪੰਜਾਬੀ 'ਚ ਵੀ ਪੜ੍ਹਿਆ, ਇੰਗਲਿਸ਼ 'ਚ ਵੀ ਪੜ੍ਹਿਆ ਅਤੇ ਸਪੈਨਿਸ਼ ਵੀ ਪੜ੍ਹਿਆ ਇੱਕ ਬੀਬੀ ਨੇ, ਮੈਨੂੰ ਬੜਾ ਚੰਗਾ ਲੱਗਿਆ। ਮੈਂ ਕਿਹਾ ਯਾਰ ਉਹ ਦੇਖੋ ਸਾਰੇ ਕਲਚਰਾਂ ਨੂੰ ਉਹ ਤਰਜੀਹ ਦਿੰਦੇ ਨੇ। ਅਤੇ ਉੱਥੇ ਲੰਗਰ ਛਕਣ ਵਾਲੇ ਵੀ, ਲੰਗਰ ਵਰਤਾਉਣ ਵਾਲੇ ਵੀ ਸਾਰੇ, ਹਾਂ ਉਹ ਸਪੈਨਿਸ਼ ਵੀ ਬੋਲਦੇ, ਇੰਗਲਿਸ਼ ਵੀ ਬੋਲਦੇ, ਪੰਜਾਬੀ ਵੀ ਬੋਲਦੇ, ਪਰ ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਵਧੀਆ। ਜਿਵੇਂ ਬਾਕੀ ਗੁਰਦੁਆਰਿਆਂ ਸਾਹਿਬ ਨੂੰ ਲੱਗਿਆ। ਮੈਂ ਇੱਕ ਵੀਡੀਓ ਬਣਾਊਂਗਾ ਸਾਊਥ ਅਮੈਰੀਕਾ ਜਾਂ ਸੈਂਟਰਲ ਅਮੈਰੀਕਾ ਦੇ ਜਿੰਨੇ ਵੀ ਗੁਰਦੁਆਰੇ ਨੇ ਉਹਨਾਂ ਬਾਰੇ। ਅਤੇ ਆਹ ਜਿਹੜੀ ਅੱਜ ਦੀ ਵੀਡੀਓ ਆ, ਇਹ ਹੈ mexico ਸਿਟੀ ਦਾ ਗੁਰਦੁਆਰਾ ਸਾਹਿਬ ਬਾਰੇ। ਹਾਂ, ਉਹ ਜਿਹੜੀ ਮੈਂ ਗੱਲ ਕਹੀ ਸੀ, ਮੈਂ ਕੀ ਹੋਇਆ ਮੇਰੇ ਨਾਲ ਕੀ ਹੋਇਆ ਵੀ ਮੈਂ ਪਾ ਲਿਆ ਗੂਗਲ 'ਤੇ ਐਡਰੈਸ, ਗੂਗਲ ਦੀ ਟੈਕਸੀ ਗਈ, ਉਹਨੇ ਜਾ ਕੇ ਮੈਨੂੰ ਕਿਤੇ ਹੋਰ ਲਾਤਾ। ਮੈਂ ਉੱਥੇ ਗਿਆ, ਸਾਰੇ ਦੇਖੇ ਦੂਖੇ ਆਲੇ ਦੁਆਲੇ, ਮੈਂ ਕਿਹਾ ਯਾਰ ਇੱਥੇ ਤਾਂ ਮਿਲਦਾ ਨਹੀਂ। ਫਿਰ ਮੈਂ ਫਿਰ ਉੱਥੋਂ ਨਿਰਾਸ਼ ਹੋ ਕੇ ਮੈਂ ਵਾਪਸ ਆ ਰਿਹਾ ਸੀ। ਮੈਂ ਕਿਹਾ ਬਾਬਾ ਜੀ ਤੁਹਾਡੇ ਦਰਸ਼ਨ ਕਰਨ ਆਇਆ ਸੀ, ਤੁਸੀਂ ਨਹੀਂ ਕਰਵਾਏ, ਮੈਂ ਕੀ ਕਰ ਸਕਦਾ। ਅਤੇ ਜਦੋਂ ਮੈਂ ਵਾਪਸ ਆ ਰਿਹਾ ਸੀ ਮੇਨ ਸੜਕ 'ਤੇ, ਮੈਂ ਕਿਹਾ ਚੱਲ ਐਂ ਕਰਦੇ ਹੁਣ ਪਬਲਿਕ ਟਰਾਂਸਪੋਰਟ ਬੱਸ ਲੈ ਕੇ ਚੱਲਦੇ ਹਾਂ, ਪਤਾ ਨਹੀਂ ਕਿੰਨੀ ਕੁ ਦੂਰ ਆ, ਬਹੁਤ ਜ਼ਿਆਦਾ ਦੂਰ ਸੀ ਕਾਫੀ, ਜਾਣੀ ਮੇਨ ਜਿੱਥੇ ਮੈਂ ਰਹਿੰਦਾ ਸੀ, ਮੈਂ ਸੈਂਟਰ 'ਚ ਰਹਿੰਦਾ ਸੀ ਅਤੇ ਸੈਂਟਰ ਤੋਂ ਤਾਂ ਉਹ ਘੰਟੇ ਡੇਢ ਘੰਟੇ ਦਾ ਸਫ਼ਰ ਸੀ ਉੱਥੇ। ਹਾਂ, ਜਦੋਂ ਮੈਂ ਵਾਪਸ ਆ ਰਿਹਾ ਸੀ, ਮੈਂ ਸੜਕ 'ਤੇ ਤੁਰਨ ਲੱਗਿਆ ਤਾਂ ਇੱਕ ਭਾਈ ਸਾਹਿਬ ਨੇ ਮੈਨੂੰ ਆਵਾਜ਼ ਮਾਰੀ, ਸਤਿ ਸ੍ਰੀ ਅਕਾਲ ਜੀ, ਗੁਰਦੁਆਰਾ ਲੱਭਦੇ ਹੋ? ਮੈਂ ਕਿਹਾ ਹਾਂਜੀ। ਉਹ ਕਹਿੰਦਾ ਜੀ ਆਹ ਇੱਕ ਮੋੜ ਛੱਡ ਕੇ ਅਗਲੇ ਮੋੜ ਤੋਂ ਰਾਈਟ ਹੋ ਜਿਓ, ਉੱਥੇ ਨਾਲ ਆ। ਅੱਛਾ, ਮੈਂ ਉਸ ਮੋੜ 'ਤੇ ਗਿਆ, ਉੱਥੇ ਕੁਛ ਹਿੰਦੂ ਜੈਂਟਲਮੈਨ ਸੀ, ਉਹ ਖੜ੍ਹੇ ਚਾਹ ਪੀਂਦੇ ਸੀ। ਮੈਨੂੰ ਲੱਗਿਆ ਵੀ ਇਹ ਗੁਰਦੁਆਰੇ 'ਚੋਂ ਲੈ ਕੇ ਆਏ ਹੋਣੇ, ਜਿਵੇਂ ਉਹ ਗਲਾਸਾਂ ਦੇ ਹਿਸਾਬ ਨਾਲ ਲੱਗਿਆ। ਮੈਂ ਕਿਹਾ ਜੀ ਗੁਰਦੁਆਰਾ ਸਾਹਿਬ ਇੱਧਰ? ਕਹਿੰਦੇ ਹਾਂਜੀ ਹਾਂਜੀ, ਆਹ ਨਾਲ ਆ। ਉਹੀ ਨਿਸ਼ਾਨੀ ਜਿਹੜੀ ਮੈਂ ਉੱਥੇ ਲੱਭਦਾ ਸੀ, 2 ਬਲਾਕ ਦੂਰ ਖੰਡਾ ਸਾਹਿਬ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦੇ ਡੋਰ 'ਤੇ, ਉਹ ਉੱਥੇ। ਫਿਰ ਮੈਂ ਅੰਦਰ ਗਿਆ, ਉਹਦੇ ਅੰਦਰ ਜਾ ਕੇ ਜਿਵੇਂ ਆਪਾਂ ਕਰਦੇ ਹਾਂ, ਫਿਰ ਮੈਂ ਜਾ ਕੇ ਦੇਖਿਆ, ਪਹਿਲਾਂ ਮੈਂ ਦੇਖਿਆ ਵੀ ਚੱਲ ਪਾਣੀ ਪੀ ਲੈਂਦੇ ਹਾਂ, ਚਾਹ ਚੂਹ ਉਹਨਾਂ ਦੀ ਵਿਚਾਰਿਆਂ ਦੀ ਖਤਮ ਹੋ ਗਈ ਸੀ ਉਸ ਟਾਈਮ ਨੂੰ, ਠੀਕ ਹੈ, ਕਿਉਂਕਿ ਮੈਂ ਪਹੁੰਚਿਆ 1 ਵਜੇ ਤੋਂ ਬਾਅਦ ਉੱਥੇ ਗੁਰਦੁਆਰਾ, ਕਿਉਂਕਿ ਪਹਿਲਾਂ ਮੈਂ 1 ਘੰਟਾ ਤਾਂ ਗੁਰਦੁਆਰਾ ਸਾਹਿਬ ਲੱਭਦਾ ਰਿਹਾ, ਠੀਕ ਹੈ। ਉਹ ਤੋਂ ਬਾਅਦ ਅੰਦਰ ਗਿਆ, ਅੰਦਰ ਜਾ ਕੇ ਬੈਠਿਆ, ਚਲੋ ਪਾਣੀ ਪੀਤਾ, ਪਾਣੀ ਪੀ ਕੇ ਅੰਦਰ ਜਾ ਕੇ ਕੀਰਤਨ ਸੁਣਿਆ, ਪਾਠ ਸੁਣਿਆ, ਜਿਹੜਾ ਤੁਸੀਂ ਵੀ ਸਰਵਣ ਕਰੋ। ਦੇਖੋ ਉੱਥੇ ਦੇ ਬੋਰਨ ਬੱਚੇ ਨੇ, ਗੁਰਸਿੱਖ ਨੇ, canada 'ਚ ਵੀ ਹੈਗੇ, ਠੀਕ ਹੈ, ਅਮਰੀਕਾ 'ਚ ਵੀ ਹੈਗੇ, ਮੈਂ ਨਹੀਂ ਕਹਿੰਦਾ ਵੀ ਕਿਤੇ ਹੋਰਾਂ ਕੰਟਰੀਆਂ 'ਚ ਨਹੀਂ ਹੈਗੇ, ਇੰਡੀਆ 'ਚ ਘੱਟ ਨੇ ਯਾਰ। ਇੰਡੀਆ 'ਚ ਤੁਸੀਂ ਆਪਣੀ ਜਨਰੇਸ਼ਨ ਨੂੰ ਕੁਛ ਸਿਖਾਓ ਯਾਰ, ਜੇ ਤੁਸੀਂ ਇੰਡੀਆ ਤੋਂ ਵਾਚ ਕਰ ਰਹੇ ਹੋ। ਪਰ ਮੈਂ ਹੈਰਾਨ ਵੀ ਦੇਖੋ, ਉਹ ਕੰਟਰੀ ਜਿੱਥੇ ਲੋਕ ਇੰਗਲਿਸ਼ ਵੀ ਨਹੀਂ ਬੋਲਦੇ, ਸਪੈਨਿਸ਼ ਬੋਲਦੇ ਨੇ, ਪਰ ਉਹਨਾਂ ਨੇ ਆਪਣਾ ਕਲਚਰ ਅਲਾਈਵ ਕਰ ਰੱਖਿਆ ਹੋਇਆ ਅਤੇ ਉੱਥੇ ਬੜੇ ਵਧੀਆ ਉਹ ਕੀਰਤਨ ਕਰਦੇ, ਔਰ ਕੀਰਤਨ ਵੀ ਬੜਾ ਐਨ ਉਹ ਤੁਹਾਨੂੰ ਚੱਕ ਦਿੰਦਾ, ਪੂਰਾ ਸੈਂਟੀਮੈਂਟਲ ਕਰ ਦਿੰਦਾ ਉਹ ਕੀਰਤਨ। ਮੈਂ ਉਹ ਸੁਣਿਆ, ਬਾਕੀ ਜਿਵੇਂ ਤੁਹਾਨੂੰ ਪਾਠ ਦਾ ਬਾਰੇ ਦੱਸਿਆ, ਉਹ ਸਾਰਾ ਕੁਝ ਸੁਣਿਆ। ਅਤੇ ਤੁਸੀਂ ਹੁਣ ਆਪ ਦੇ ਹਿਸਾਬ ਨਾਲ ਗੁਰਦੁਆਰਾ ਸਾਹਿਬ ਦੀ ਸਾਰੀ ਜੋ ਵੀ ਜਿੰਨੀ ਕੁ ਮੈਂ ਕਵਰੇਜ ਕਰ ਚੁੱਕਿਆ, ਮੈਂ ਬਹੁਤਾ ਨਹੀਂ, ਕਿਉਂ ਮੈਂ ਨਾ ਗੁਰਦੁਆਰੇ 'ਚ ਤੁਹਾਨੂੰ ਲੱਗਦਾ ਹੁੰਦਾ ਗੁਰਦੁਆਰੇ ਤੁਸੀਂ ਬਹੁਤਾ ਨਹੀਂ ਕਰਨਾ ਚਾਹੁੰਦੇ, ਕਿਉਂਕਿ ਬਾਬੇ ਦਾ ਘਰ ਹੈ। ਉਸ ਬਾਬੇ ਦੇ ਘਰ ਸਾਹਮਣੇ ਹਰ ਜਗ੍ਹਾ ਬਾਬੇ ਦਾ ਘਰ ਹੁੰਦਾ, ਠੀਕ ਹੈ ਨਾ। ਉੱਥੇ ਤੁਸੀਂ ਬਹੁਤਾ ਸ਼ੋਅ ਆਫ ਜਾਂ ਹੋਰ ਕਰਨਾ ਨਹੀਂ ਚਾਹੁੰਦੇ। ਤੁਸੀਂ ਚਾਹੁੰਦੇ ਹੋ ਵੀ ਠੀਕ ਹੈ, ਕੀਰਤਨ ਸੁਣੋ, ਪਾਠ ਸੁਣੋ, that's all, ਅਤੇ ਤੁਹਾਡੀ ਲਿਵ ਜੁੜੀ ਹੁੰਦੀ ਹੈ ਪਰਮਾਤਮਾ ਨਾਲ। ਚਲੋ, I hope ਵੀ ਤੁਸੀਂ ਇੰਜੋਏ ਕਰੋਗੇ mexico ਦਾ ਗੁਰਦੁਆਰਾ ਸਾਹਿਬ, ਉੱਥੇ ਦਾ ਆਲਾ ਦੁਆਲਾ। ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਸਫ਼ਰ ਸ਼ੁਰੂ ਕਰਨ ਲੱਗਿਆ, mexico ਸਿਟੀ ਦੇ ਗੁਰਦੁਆਰੇ ਨੂੰ ਚੱਲਿਆ। ਸੋ ਸੰਡੇ ਦਾ ਦਿਨ ਹੈ, ਸੋ ਨਿਕਲਣ ਲੱਗਿਆ ਇੱਥੋਂ। ਮੈਂ ਹਾਂ ਡਾਊਨਟਾਊਨ ਹੈਗਾ ਇੱਥੋਂ 1.5 ਘੰਟਾ ਜੇ ਬਾਈ ਬੱਸ ਜਾਂ ਉਹ ਮੈਟਰੋ ਲੈ ਕੇ ਜਾਊਂਗਾ, ਠੀਕ ਹੈ। ਸੋ ਚਲੋ ਜਾਣਾ ਹੀ ਹੈ, ਚੱਲੇ, ਠੀਕ ਹੈ। ਉਹ ਬਰਾਬਰ ਇੱਥੋਂ ਬਹੁਤੀ ਦੂਰ ਸੀ, ਤਾਂ ਕਰਕੇ ਨਹੀਂ। ਸੋ ਆਹ ਮੇਰਾ ਹੋਟਲ ਹੈ। ਸੋ ਰੈਨੋਵੇਟ ਕੀਤਾ ਹੋਇਆ, ਵਧੀਆ ਜਿਹਾ ਹੋਟਲ ਆ, ਸੋਹਣਾ ਸੋਹਣੇ ਕਮਰੇ ਨੇ, ਸੋਹਣਾ ਸਾਰਾ ਕੁਛ ਹੈ। ਬੜੇ ਡਿਜ਼ਾਈਨ ਡਿਜ਼ਾਈਨ ਦੇਖੋ ਲਾਏ ਹੋਏ ਨੇ, ਐਲੀਵੇਟਰ ਵੀ ਵਧੀਆ।
ਜੀਵਤ ਰਹੋ, ਜੀਵਤ ਜੀਵਤ ਜੀਵਤ। ਰਾਮ ਰਸਾਇਣ ਨਿਤ ਉਠ ਪੀਵੋ, ਰਾਮ ਰਸਾ।
ਅੰਤ ਭਲੇ ਹਰ ਰਾਮ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਅੱਜ ਮੈਂ ਪਹੁੰਚਿਆ, ਨਵਾਂ ਦਿਨ ਸਟਾਰਟ ਕੀਤਾ mexico ਸਿਟੀ ਦਾ, mexico ਸਿਟੀ ਦੇ ਗੁਰਦੁਆਰੇ ਤੋਂ। ਸੋ ਮੈਂ ਗੁਰਦੁਆਰੇ ਆਇਆ, ਪਾਠ ਸੁਣਿਆ, ਕੀਰਤਨ ਸੁਣਿਆ। ਸੋ ਇਹ ਮੈਂ ਗੁਰਦੁਆਰੇ ਦੇ ਉੱਪਰਲੀ ਛੱਤ 'ਤੇ ਹਾਂ ਅਤੇ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲੱਗੀਆਂ।
ਸੋ ਥੱਲੇ ਆ ਗੁਰਦੁਆਰਾ, ਭੰਡਣਾ ਦੀ ਵੀ ਲੱਗੀ ਫੋਟੋ। ਸੋ ਚੰਗਾ ਇਹਨਾਂ ਨੇ ਆਪ ਕੀਰਤਨ ਕਰਿਆ, ਆਪ ਸਾਰੇ ਇਹਨਾਂ ਦੇ ਇੱਥੇ ਜਿਹੜੇ ਬੱਚੇ ਵੱਡੇ ਹੋਏ ਨੇ ਇਹਨਾਂ ਦੇ ਨਾਲ, ਉਹਨਾਂ ਨੇ ਰਲ ਕੇ ਸਾਰਿਆਂ ਨੇ ਆਪ ਕੀਰਤਨ ਕਰਿਆ। ਸੋ ਆਪਣੇ ਬੰਦਿਆਂ ਦੀਆਂ ਲੱਗੀਆਂ ਫੋਟੋ ਇੱਥੇ, ਠੀਕ ਹੈ। ਸੋ ਅੰਦਰੋਂ ਇੱਕ ਵਾਰ ਮੈਂ ਫਿਰ ਦਿਖਾ ਦਿੰਦਾ ਉਧਰੋਂ। ਸੋ ਇੱਧਰਲੇ ਪਾਸੇ ਲੰਗਰ ਦੀ ਬਣੀ ਹੋਈ ਜਗ੍ਹਾ, ਸੋ ਉਹ ਲੰਗਰ ਛਕ ਰਿਹਾ ਸਾਰੇ ਜਣੇ। ਸੋਹਣਾ, ਬਹੁਤ ਵਧੀਆ ਕੀਰਤਨ ਕੀਤਾ ਉਹਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ। ਸੌਰੀ, ਅੱਜ ਮੈਂ ਆਇਆ ਸੀ ਜੀ mexico ਸਿਟੀ ਦੇ ਗੁਰਦੁਆਰਾ ਸਾਹਿਬ 'ਚ। ਸੋ ਆਹ ਗੁਰਦੁਆਰਾ ਸਾਹਿਬ ਘਰ ਦੇ ਵਿੱਚ ਬਣਾਇਆ ਹੋਇਆ, ਦੋ ਤਿੰਨ ਮੰਜ਼ਿਲਾਂ ਦਾ, ਕਾਫੀ ਦੇਰ ਤੋਂ ਬਣਾਇਆ ਹੋਇਆ ਲੱਗਦਾ ਹੈ। ਅਤੇ ਅੱਜ ਮੂਹਰੇ ਨਿਸ਼ਾਨੀ ਆ, ਖੰਡਾ ਲੱਗਿਆ ਹੋਇਆ, ਠੀਕ ਹੈ, ਦਰਵਾਜ਼ੇ ਦੇ ਉੱਪਰ। ਪਰ ਮੈਂ ਇਹਦਾ, ਮੇਰੇ ਨਾਲ ਇੱਕ ਗੱਲ ਜਿਹੜੀ ਮੇਰੇ ਨਾਲ ਹੋਈ ਉਹ ਇਹ ਹੋਈ ਵੀ ਮੈਂ ਇਹਦਾ ਐਡਰੈਸ ਪਾਇਆ GPS 'ਚ, ਗੂਗਲ 'ਚ, ਗੂਗਲ ਮੈਪ 'ਚ ਇੱਥੇ ਆਉਣ ਖਾਤਰ, ਅਤੇ ਗੂਗਲ ਮੈਪ ਮੈਨੂੰ ਲੈ ਗਿਆ ਹੋਰ ਥਾਂ 'ਤੇ, ਅਤੇ ਮੈਂ ਅੱਧਾ ਘੰਟਾ ਉੱਥੇ ਫਿਰਦਾ ਰਿਹਾ। ਉਹ ਜਿਹੜਾ ਫੋਨ ਵੀ ਦਿੱਤਾ ਹੋਇਆ, ਉਹ ਫੋਨ ਕਰਿਆ, ਫੋਨ ਉਹ 'ਤੇ ਕੁਛ ਹੋ ਰਿਹਾ ਆਇਆ ਸੀ, ਉਹ ਕਹਿੰਦਾ ਸੀ it's not in service Spanish ਦੇ ਵਿੱਚ। ਸੋ ਫਿਰ ਮੈਂ ਉੱਧਰੋਂ ਤੁਰਿਆ ਆਉਂਦਾ ਸੀ ਵਾਪਸ, ਮੈਂ ਕਿਹਾ ਚੱਲ ਵਾਪਸ ਜਾਂਦਾ, ਹੁਣ ਤਾਂ ਬਹੁਤ ਟਾਈਮ ਹੋ ਗਿਆ 1 ਵਜੇ ਨੂੰ। ਮੈਂ ਕਿਹਾ ਮੈਂ 12 ਵਜੇ ਦੇ ਹਿਸਾਬ ਨਾਲ ਤੁਰਿਆ ਫਿਰਦਾ ਸੀ ਇੱਥੇ। ਅਤੇ ਫਿਰ ਕੀ ਹੋਇਆ, ਮੈਨੂੰ ਇੱਕ ਬੰਦੇ ਨੇ ਦੇਖ ਲਿਆ ਦੂਰੋਂ ਪੱਗ ਦੇਖ ਕੇ, ਉਹ ਕਹਿੰਦਾ ਜੀ ਗੁਰਦੁਆਰਾ ਲੱਭਦੇ ਹੋ? ਮੈਂ ਕਿਹਾ ਹਾਂਜੀ ਗੁਰਦੁਆਰਾ ਲੱਭਦਾ। ਕਹਿੰਦਾ ਜੀ ਉਹ ਉੱਥੇ ਜਾ ਕੇ ਅੱਗੇ ਜਾ ਕੇ ਮੁੜੋ। ਤਾਂ ਮੈਂ ਇੱਥੇ ਪਹੁੰਚਿਆ। ਚਲੋ ਵਾਹਵਾ ਟਾਈਮ ਸੀ, ਵਧੀਆ ਵਧੀਆ ਗੁਰਦੁਆਰੇ ਟਾਈਮ ਲੰਘਿਆ। ਸੋ ਜੇ ਤੁਸੀਂ ਵੀ ਆਓ ਗੂਗਲ ਦੇ ਮੈਪ 'ਤੇ ਨਾ ਆਇਓ, ਠੀਕ ਹੈ, ਇਹ ਹੈ ਉਸ ਏਰੀਏ 'ਚ, ਪਰ ਉਹ ਗੂਗਲ ਦਾ ਮੈਪ ਤਾਂ ਇੱਦੋਂ ਅੱਗੇ ਜਾ ਕੇ ਦਿਖਾਉਂਦਾ ਸੀ ਕਿਧਰੇ ਨੂੰ, ਇੱਧਰ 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 ਦੋ ਗਲੀਆਂ ਛੱਡ ਕੇ। ਸੋ ਇਹ ਗਲੀ ਦਾ ਜਾਣੀ ਮੇਰਾ ਖਿਆਲ ਆ ਵੀ ਇੱਥੇ ਕਨਫਿਊਜ਼ ਆ ਗੂਗਲ, ਇਸ ਜਗ੍ਹਾ 'ਤੇ ਕਨਫਿਊਜ਼ ਆ ਥੋੜ੍ਹਾ ਜਿਹਾ। ਮੈਂ ਬਾਹਰ ਸਾਈਨ ਦਿਖਾਉਣਾ, ਜਿੱਥੇ ਉਹ ਸਾਈਨ 'ਤੇ ਲੱਗਿਆ ਜਾਂ ਸੜਕ ਦਿਖਦੀ ਹੈ ਉੱਥੋਂ, ਅਤੇ ਆਹ ਗੁਰਦੁਆਰਾ ਸਾਹਿਬ ਆ। ਉਹ ਗੁਰਦੁਆਰਾ ਸਾਹਿਬ ਅੰਦਰ ਚੰਗਾ ਸੀ, ਬੜੀ ਵਧੀਆ ਕੀਰਤਨ ਕਰਿਆ। ਇੱਥੇ ਦੇ ਲੋਕਲ ਜਿਹੜੇ ਬੱਚੇ ਬੋਰਨ ਹੋਏ ਨੇ ਉਹਨਾਂ ਨੇ ਕੀਰਤਨ ਕੀਤਾ, ਉਹਨਾਂ ਨੇ ਕੀਰਤਨ ਕਰਕੇ ਫਿਰ ਉਹ ਤੋਂ ਬਾਅਦ ਲੰਗਰ ਛਕਿਆ। ਸੋ ਸੋਹਣੀਆਂ ਪੂਰੀਆਂ ਪੂਰੀਆਂ ਮਟਰ ਪਨੀਰ ਅਤੇ ਹੋਰ ਬਹੁਤ ਕੁਛ, ਅਤੇ ਰੱਜ ਗਏ, ਹੁਣ ਤਸੱਲੀ ਹੋ ਗਈ। ਹੁਣ ਨਹੀਂ ਮੇਰਾ ਖਿਆਲ ਰਾਤ ਨੂੰ ਖਾਣਾ ਖਾ ਹੁੰਦਾ। ਸੋ ਇੰਨਾ ਕੁ ਹੋ ਗਿਆ।
ਸੋ ਮੈਂ ਦਿਖਾਉਣਾ, ਇਹ ਸੜਕ ਦਿਖਾਉਣਾ ਬਾਹਰ ਖੜ੍ਹ ਕੇ ਉੱਥੋਂ। ਸੋ ਜਿਹੜਾ ਗੁਰਦੁਆਰਾ ਸਾਹਿਬ ਆ, ਜੇ ਤੁਸੀਂ ਬੱਸ ਇਹਦੇ ਵਿੱਚ ਆਓ, ਨਹੀਂ ਬੱਸ ਬੁੱਸ ਦੇ ਲੈ ਕੇ ਆਓ, ਤਾਂ ਇਹ ਹੈਗਾ ਐਵੀਨਿਊ ਦੀ ਲੋਸ ਬੋਸਕੇ, ਤੇ ਇਹ ਹੈਗਾ ਇੱਥੇ। ਹੁਣ ਮੈਂ ਚੱਲਿਆ ਫੁੰਤੇ ਦੀ ਕਾਸਟਰੋ ਵੱਲ ਨੂੰ। ਸੋ ਐਵੀਨਿਊ ਦੀ ਲੋਸ ਬੋਸਕੇ ਇਹਦਾ ਹੈਗਾ ਅਸਲੀ ਨਾਂ ਇਹਦਾ, ਜਿਹੜਾ ਬੱਸ ਅੱਡਾ ਪੈਂਦਾ। ਤੇ ਆਹ ਸੜਕ ਆ ਆਹ, ਠੀਕ ਹੈ, ਰੋਡ ਜਿਹੜੀ ਹੈਗੀ, ਆਪਣੀਆਂ ਕਾਰਾਂ ਖੜ੍ਹੀਆਂ ਲੱਗਦੀਆਂ ਪੰਜਾਬੀਆਂ ਦੀਆਂ, ਠੀਕ ਹੈ। ਇੱਥੇ ਸਾਈਨ ਸੂਈਨ ਨਹੀਂ ਲੱਗਿਆ ਯਾਰ ਕਿਸੇ ਵੀ ਚੀਜ਼ ਦਾ। ਮੈਨੂੰ ਸੀ ਵੀ ਸ਼ਾਇਦ ਇੱਥੇ ਸਾਈਨ ਲੱਗਿਆ ਹੋਊਗਾ, ਇੱਥੇ ਸਾਈਨ ਹੈ ਨਹੀਂ, ਠੀਕ ਹੈ। ਪਰ ਮੈਨੂੰ ਬੱਸ ਅੱਡਾ ਦਿਖਦਾ ਜਿੱਥੇ ਹੈਗਾ ਮੈਂ, ਇਹਦੇ ਮੇਰੇ ਨਾਲ ਦੇ ਇੱਧਰਲੇ ਪਾਸੇ ਨੂੰ। ਸੋ ਇਹਦੇ ਸਾਹਮਣੇ ਇਹੋ ਜਿਹਾ ਗਰਾਜ ਜਿਹਾ, ਉਹ ਇੱਕ ਹੰਪ ਜਿਹਾ, ਠੀਕ ਹੈ। ਪਤਾ ਨਹੀਂ ਹੋਰ ਹੁਣ ਨਿਸ਼ਾਨੀ ਇਹਦੀ ਕੀ ਲਾਈ ਹੈ ਯਾਰ। ਹੈਂ, ਆਹ ਤਾਂ ਕੋਈ ਵੇਚਣ ਨੂੰ ਲਾਇਆ ਹੋਇਆ ਬੋਸਕੇ ਰੀਅਲ ਲੋਟ ਰੈਜ਼ੀਡੈਂਸ਼ੀਅਲ, ਇਹ ਤਾਂ ਹਟ ਜਾਣਗੇ। ਸੋ ਆਹ ਮੇਨ ਰੋਡ ਤੋਂ, ਜਿਹੜੀ ਮੇਨ ਰੋਡ ਆਹ ਲੰਘਦੀ ਆ, ਇਹ ਮੇਨ ਰੋਡ ਤੋਂ ਅੰਦਰ ਨੂੰ ਜਾ ਕੇ ਥੋੜ੍ਹਾ ਜਿਹਾ ਇਸ ਪਾਸੇ, ਠੀਕ ਹੈ। ਸੋ ਥੋੜ੍ਹਾ ਜਿਹਾ ਜਿਹੜੀਆਂ ਐ ਨਾ ਕਿਤੇ ਖੋ ਨਾ ਜਾਏ ਉੱਥੇ ਆ ਕੇ। ਸਾਹਮਣੇ ਨੀਵੀਂ ਜਿਹੀ ਇੱਕ ਸਿਕਿਉਰਿਟੀ ਵਾਲਾ ਬੈਠਾ, ਉਹ ਬਿਲਡਿੰਗਾਂ ਨੇ, ਠੀਕ ਹੈ। ਚਲੋ ਜੋ ਵੀ ਹੈ, ਵਧੀਆ ਸੀ ਗੁਰਦੁਆਰਾ। ਸੋ ਇੱਥੇ ਆ ਕੇ ਜੇ ਮਾੜਾ ਮੋਟਾ ਕਨਫਿਊਜ਼ ਹੋ ਜਾਵਾਂ, ਉਹ ਬੱਸ ਅੱਡਾ ਨਾਲ ਆ, ਉਹ ਦਿਖਦਾ ਬੱਸ ਅੱਡਾ ਆਹ ਸੜਕ ਦੇ ਨਾਲ ਪਰਲੇ ਪਾਸੇ ਬੱਸ ਅੱਡਾ, ਜਾ ਕੇ ਦੇਖਦਾ ਹੁਣ ਮੈਂ ਉੱਥੋਂ। ਸੋ ਆਹ ਇਹਦੇ ਏਰੀਏ ਦਾ ਨੀਲੇ ਨੀਲੇ ਜਿਹੇ ਨੇ। ਸੋ ਫੁੰਤਾ ਦੀ ਕੈਸਟਰੋ, ਇਹ ਤੋਂ ਅਗਲੀ ਸੜਕ ਆ, ਇਹ ਤੋਂ ਅਗਲਾ ਉਹ ਮੋੜ ਜਿਹਾ, ਉਹ ਮੋੜ ਤੇ ਆ, ਅਗਲੇ ਮੋੜ ਤੇ।